ਕੀ ਆ ਬਾਈ ਅਮਨੇ?
ਅਮਨੇ ਦੱਸ ਬਈ ਆ ਚੀਜ਼ ਕੀ ਆ ਇਹ, ਤੁਸੀਂ ਵੀ ਦੱਸੋ ਬਈ।
ਪੂਰੇ ਕਰਦਾ।
Welcome back to my new vlog. ਤੇ ਦਿਨ ਦੀ ਕਰਦੇ ਆ ਸ਼ੁਰੂਆਤ। ਚੱਲੇ ਆਪਾਂ ਲੁਧਿਆਣੇ ਨੂੰ, ਚੱਲਦੇ ਆ। ਬਾਹਰ ਖੜੇ ਨੇ ਅਮਨੇ ਹੁਣੀ, ਸਮਾਨ ਆਪਾਂ ਚੱਕ ਲਿਆ, ਮਾੜੀ ਦਾੜੀ ਸੈੱਟ ਕਰ ਲਈਏ। ਬਾਕੀ ਚੱਲਦੇ ਆ, ਰਾਹ 'ਚ ਮਿਲਾਉਣੇ ਆ ਤੁਹਾਨੂੰ। ਚੱਲੇ ਆਪਾਂ ਲੁਧਿਆਣੇ ਯੂਨੀਵਰਸਿਟੀ ਦੇ ਮੇਲੇ ਤੇ। ਕੁੜਤੇ ਪਾ ਲਿਆ, ਕੁੜਤੇ ਪਜਾਮੇ। ਖੇਤੀਬਾੜੀ ਯੂਨੀਵਰਸਿਟੀ ਮੇਲਾ, ਚਲੋ ਚੱਲੀ। ਲੋਈ ਜੁੰਡਲੀ ਬਹਿ ਗਈ ਆ ਮਗਰ ਆ ਕੇ, ਤਿੰਨ ਬੰਦੇ, ਚੌਥਾ ਬੰਦਾ ਆ ਜੀ, ਪੰਜਵਾਂ ਮੈਂ ਆ। ਬੈਲਟ ਲਾੜੀ ਸ਼ਾਂਤੀ ਹੋ ਗਈ ਇਹਦਾ। ਆਹ ਫਾਟਕ ਕਦੇ ਨਾ ਖੁੱਲੇ ਮਿਲੇ ਸਾਨੂੰ ਬਈ, ਹਰ ਵਾਰੀ ਲੱਗੇ ਤੇ ਲੱਗੇ ਹੀ ਹੁੰਦੇ ਨੇ। ਕਹਿੰਦੀ ਇਹ ਫਾਟਕ ਹੀ ਮਨਹੂਸ ਨੇ। ਜਦੋਂ ਕੀ ਕਹਿਣਾ ਚਾਹੇਗਾ?
ਕਹਿਣਾ ਕੀ ਆ?
ਲੋ ਜੀ, ਬਹੁਤ ਦੂਰ ਰੋਕਤਾ ਭਾਈ ਸਾਨੂੰ ਪਾਰਕਿੰਗ ਤੋਂ, ਘੱਟੋ ਘੱਟ ਡੇਢ ਕਿਲੋਮੀਟਰ ਦੂਰ ਗੱਡੀਆਂ ਮੜਾਤੀਆਂ ਹੈਗਾ। ਅਸੀਂ ਤਾਂ ਪਸ਼ੂ ਪਾਲਣ ਵਾਲੀ ਸਾਈਡ ਦੀ ਆਏ ਆ। ਬਾਕੀ ਦੇਖਦੇ ਆ ਉਧਰ ਵੀ ਇਕੱਠ ਕਿੰਨਾ ਕੁ, ਪਰਲੇ ਗੇਟ ਤੋਂ ਪਤਾ ਲੱਗੂ ਵੀ ਇਕੱਠ ਕੀ ਆ। ਕੱਲ ਤਾਂ ਇਕੱਠ ਕੁਛ ਵੀ ਨਹੀਂ ਸੀ। ਉਹ ਜੇ ਮੇਲੇ ਜਾਣਾ ਤਾਂ ਐ ਤੁਰਨ ਨੂੰ ਨਾ ਡਰਿਆ ਕਰੋ, ਖੱਤੋ ਖੱਤੀ ਹੋ ਕੇ ਦੇਖੀ ਸ਼ਾਰਟਕਟ ਤੇ ਮਾਰੇ। ਸਿੱਧਾ ਰਾਹ ਜਾ, ਜਿਹੜਾ ਰਾਹ ਬਣਿਆ ਆ ਖੱਤੋਂ 'ਚ ਜਾਣਾ।
ਅਮਨੇ ਕੀ ਕਹਿਣਾ ਚਾਹੇਗਾ ਬਾਈ?
ਦੇਖ ਮੇਲਾ, ਮੈਂ ਕੀ ਕਹਿਣਾ ਚਾਹਣਾ, ਦੇਖ ਮੇਲਾ ਦਿਖਾ ਲੋਕਾਂ ਨੂੰ।
ਚਲੋ ਠੀਕ ਆ ਫਿਰ, ਠੀਕ ਆ, ਕੋਈ ਨਹੀਂ।
ਕਿਸਾਨ ਮੇਲਾ ਵੀਹ ਸੌ ਪੱਚੀ।
ਮੈਕਸ ਦੇ ਇਹਨਾਂ ਦੀ ਕੰਪਨੀ ਵਧੀਆ ਮੈਕਸ। ਮੈਕਸ ਨੇ ਬਈ ਹੈਂਡਲ ਵਾਲੇ ਅੱਜ ਵੀ ਨਵੇਂ ਮਾਡਲ ਚ ਆਉਂਦੇ ਨੇ। ਤੂੰ ਤਾਂ ਜ਼ੂਮ ਕਰਕੇ ਬਾਹਲਾ ਹੀ।
ਹੈਂਡਲ ਦਾ ਕੀ ਹਿਸਾਬ ਕਿਤਾਬ?
ਆ ਸੁੱਕਾ ਇਹਨਾਂ ਦਾ, ਇਹ ਸੁੱਕਾ।
ਹੈਂਡਲ ਦਾ ਕੀ ਹਿਸਾਬ ਕਿਤਾਬ?
ਇਹ ਜਿਹੜਾ ਹੁਣ ਤੂੰ ਜਿਹੜੇ ਤਿੰਨ ਰੰਗ ਨਹੀਂ ਹੁੰਦੇ, ਇਹ ਦੇਖ ਆਪਾਂ ਗੋਲੀ ਹੈਗੀ ਆ। ਫਿਰ ਫਿਰ ਤਿੰਨ ਬਣਦੇ ਆ, ਫਿਰ ਆਪਾਂ ਦੂਜਾ ਦੱਬ ਦਿੰਦੇ ਆ ਅੱਗੇ ਪੀਲਾ। ਆਟੋਮੈਟਿਕ ਸਟਾਰਟ।
ਪਰ ਫਿਰ ਚੀਜ਼ ਵੀ ਤਾਂ ਹੈਗੀ ਆ।
ਆਟੋ ਕਲੱਚ ਨਹੀਂ ਹੈਗਾ। ਹੈਂਡ ਮਾਰ ਇੱਕ ਸਾਈਡ ਦੀ ਵੱਧ ਹੁੰਦੀ ਹੈ, ਜਿਵੇਂ ਬਗ- ਬਗੀਚਿਆਂ 'ਚ ਨਹੀਂ ਫੇਰਦੇ ਜਿਹੜੇ ਦਰਖਤਾਂ ਥੱਲੇ। ਹੁਣ ਦਰਖਤ ਥੱਲੇ ਟਰੈਕਟਰ ਥੋੜੀ ਵੜੂਗਾ, ਓਨੀ ਚੀਜ਼ ਵੜੂਗੀ, ਉਹ ਦਰਖਤਾਂ ਥੱਲੇ ਵੜਦੀ ਹੈ। ਫਿਰ ਆ ਇੱਕ ਦੇ ਇੱਧਰ ਉੱਧਰ ਹੁੰਦਾ।
ਇਹ ਕੀ ਜੁਗਾੜ ਹੈ ਜੀ?
ਬਾਗਬਾਨੀ ਵਾਲਾ ਜੀ ਇਹ।
ਅੱਛਾ, ਇਹਦੇ ਨਾਲ ਕੀ ਸਿਸਟਮ ਹੁੰਦਾ ਹੈ ਜਾਣੀ?
ਜਿਵੇਂ ਕਿ
ਬੱਲਾ ਵਧੀਆ।
ਇਹਨੇ ਸਿਆੜ ਸਿਆੜ ਲੈ ਕੇ ਜਾਣੇ ਆ ਯਾਰ, ਜਿੰਨਾ ਜਿਹੜੇ ਤੇਰਾ ਸਿਆੜ ਉਹੀ ਉਹ ਚੀਜ਼ ਲੈ ਕੇ ਜਾਣੇ ਆ। ਫਾਲਤੂ ਅਸੀਂ ਵਿੱਚ ਫਾਲੇ ਖੋਲਦੇ ਫਿਰੀ ਜਾਂਦੇ ਆ ਬਸ ਇਹ ਤਾਂ।
ਆ ਫਰਕ ਤਾਂ ਸਾਲਾ ਖਾਸਾ ਹੈ ਬਾਈ। ਬਾਈ ਫਰਕ ਤਾਂ ਬਹੁਤ ਆ ਬਾਈ।
ਤੀਹ ਹਜ਼ਾਰ ਪੈਂਤੀ ਆ ਕੁੱਲ ਰੇਟ ਹੁਣ ਰਹਿ ਗਿਆ ਮੇਲੇ ਦੀ ਛੂਟ ਆ ਦੋ ਯਾਰ, ਨਹੀਂ ਤਾਂ ਪੈਂਤੀ ਦੇ ਹੀ ਆ। ਆਈ ਘੁਮਾ ਕੇ ਬਣਾਈ ਬਾਗਰਾਉਂਡ।
ਕੀ ਖੜਾ ਕਰਦਾ।
Hello, hello, check. Again, a very warm welcome to all of you to the Kisan Mela twenty-four
ਯਾਰ ਇਹ ਜ਼ੂਮ ਨਹੀਂ ਮਾਰਦਾ।
ਬਾਰਾਂ ਤੇਰਾਂ ਹੀ ਹੋਏ ਵੱਡੇ ਨੇ ਇਹਨਾਂ ਦੀ ਚੀਜ਼ਾਂ। ਸਾਡੇ ਕੋਲ ਹੈਗਾ ਸੁਪਰ।
ਹੱਥ ਕਾਹਤੋਂ ਮੂਹਰੇ ਕਰਦਾ ਓਏ? ਹੱਥ ਨਾ ਮੂਹਰੇ ਕਰ। ਓਏ, ਉੱਥੇ ਦੇਖਣ ਵਾਲੀ ਮਾਹੌਲ।
ਅੰਦਰ ਨੂੰ ਉਹਦੇ ਦਿਖਾਇਆ।
ਲਿਆ ਇਸ ਕੋਣੀ।
ਸਾਡਾ ਇਕੱਠੇ ਜੇ ਇਕੱਠੇ ਗਾਣੇ।
ਉਹ ਸਪੈਸ਼ਲ ਗੇਰੇ ਬਣਾਉਂਦੇ ਆ।
ਬੁੱਕ ਖੋਲ ਕੇ
ਯਾਰ ਨਾ ਯਾਦ ਕਰ, ਇਹ ਰਹਿਣ ਦੇ।
ਉਹ ਖੜਾ ਹੀ ਬੰਦਾ।
ਹੌਲੀ ਦਿਖਾ, ਹੌਲੀ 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 ਹੌਲੀ। ਕੈਮਰਾ ਮੇਰੇ ਬੇਕਾਰ ਹੌਲੀ ਗਾਂ ਤਰਫਾ ਦਿਖਾ ਦੇ। ਮੈਨੂੰ ਵੀ ਮੈਂ ਹੁਣ ਲਿਆਂਦਾ ਸੀ ਚੁਰੰਜਾ ਪੰਜ, ਉਹਨਾਂ ਨਾਲ ਗੱਲ ਵੀ ਹੋਈ ਸੀ।
ਚੱਲ ਚੱਲੀਏ। ਕੋਈ ਨਹੀਂ ਸੁਣ ਰਿਹਾ, ਕੋਈ ਨਹੀਂ।
ਹਰ ਸਾਲ ਆਉਂਦੇ ਨੇ ਤੇ ਬੱਚਿਆਂ ਨੂੰ ਪੜ੍ਹਾ ਕੇ ਜਾਂਦੇ ਨੇ, ਜੋ ਚੰਗੀਆਂ ਚੰਗੀਆਂ ਮੋਲੀਕੂਲਰ ਬਾਇਓਲੋਜੀ ਸਬਜੈਕਟ ਦੇ ਪ੍ਰੋਫੈਸਰ ਨੇ ਡਾਕਟਰ ਸੁਖਪਾਲ। ਇਸ ਕਰਕੇ ਸਾਡੇ ਕਲਾਸ ਦੇ thank you so much. ਤੇ ਨਾਲ ਨਾਲ ਸਾਡੇ ਕੋਲ ਪ੍ਰਵਿੰਦਰ ਸ਼ੇਰੋਂ ਨੇ, ਹੁਣ ਅਟਾਰੀ ਇੱਥੇ ਜਿਹੜੀ ਟ੍ਰੇਨਿੰਗ ਕੇਂਦਰ ਨੂੰ ਕੰਮ ਕਰਦੀ ਹੈ ਜ਼ੋਨ ਤੇ, ਉਹ ਵੀ ਆਏ ਹੋਏ ਨੇ। ਤੇ ਸਾਡੇ ਬੋਰਡ ਦੇ ਮੈਂਬਰ ਡਾਕਟਰ ਅਸ਼ੋਕ ਕੁਮਾਰ, ਉਹ ਵੀ ਸਾਡੇ ਸ਼ਾਮਲ ਨੇ। Doctor Sharon Vance, she is a professor in the California State University of Fresno. Doctor Gurpreet Brar, she, he is also professor in the California State.
ਮੂਹਰੇ ਉਹ ਕਹਿੰਦਾ ਇਹ ਵੈਰਾਈਟੀ ਦਿਖਾ ਇਹਦੀ। ਐ ਨਾ ਨਾ ਕਰਕੇ ਦਿਖਾਇਆ ਕਰ, ਦੂਰੋਂ ਦਿਖਾ ਦੇ। ਆਹ ਨੰਬਰ ਵੀ ਦਿਖਾਉਣੇ ਆਉਂਦਾ ਅਗਲੇ ਦਾ।
ਲੈ ਫੜੀ ਇਧਰੋਂ ਕਰਦੇ।
ਬਸ ਇੱਥੇ ਹੀ ਦਿਖਾ ਦੇ। ਆ ਛੋੜ ਕੇ ਦਾ ਵੀ ਉਹਦੇ ਪੜ੍ਹ ਕੇ ਕੀ ਲਿਖਿਆ ਗੰਨੇ ਦੇ ਏਕੜ ਦਾ।
ਆਪਣੇ ਮੂੰਹ ਤੇ ਮਾਰਦੇ।
ਇੰਨਾ ਦਾ ਪੜ੍ਹਿਆ ਹੀ ਹੋਇਆ ਤੂੰ, ਉਹਦੇ ਕੀ ਲਿਖਿਆ ਆਪਣੇ ਉਹ ਗੰਨੇ, ਹਾਂ ਕੀ ਲਿਖਿਆ?
ਉਹ ਤੇ
ਹਾਂ ਪੜ੍ਹੀ ਕਿੰਨਾ ਏਕੜ ਦਾ ਲਿਖਿਆ, ਕੀ ਬਿਜਾਈ ਆ ਉਹਦੀ? ਪੀਲੀ ਗੋਭੀ, ਜਾਮਣੀ ਗੋਭੀ ਦਿਖਾ ਦੇ।
ਚਾਰ ਸੌ ਕੁਆਂਟਲ, ਚਾਰ ਸੌ ਲਿਖਿਆ ਮੂਹਰੇ ਕੁਆਂਟਲ ਦਾ।
ਹੈਂ, ਪ੍ਰਤੀ ਏਕੜ ਝਾੜ ਆ ਉਹਦਾ।
ਪ੍ਰਤੀ ਏਕੜ।
ਇਹ ਚੀਜ਼ ਇਹਨਾਂ ਨੇ ਇਹ ਦੱਸੀ ਆ ਕਿ ਜਿਹੜਾ ਤੁਹਾਡਾ ਖੇਤ ਦਾ ਲੈਵਲ ਉੱਚਾ ਨੀਵਾਂ ਹੁੰਦਾ, ਤੁਸੀਂ ਪਾਣੀ ਕਿਹੜੇ ਢੰਗ ਨਾਲ ਉਹਨੂੰ ਤੇਜ਼ੀ ਨਾਲ ਦੇ ਸਕਦੇ ਹੋ। ਢਾਲਾਂ ਬਣਾ ਕੇ ਢਾਲਾਂ ਬਣਾ ਕੇ ਦੱਸਿਆ ਵੀ ਕਿੰਨੇ ਐਮ ਐਮ ਚ ਪਾਣੀ ਜਾ ਸਕਦਾ ਤੁਹਾਡੇ। ਉਹ ਵੀ ਉਹਨਾਂ ਨੇ ਗੇਟ ਵਾਲ ਲਾ ਗੇਟ ਵਾਲ ਲਾਏ ਹੋਏ ਨੇ ਇਹਨਾਂ ਦੇ।
ਖੜੇ ਗੋਪ੍ਰੋ। ਠੀਕ ਆ। ਉਹ ਗੋਪ੍ਰੋ ਆ ਕੈਮਰਾ।
ਅੱਛਾ।
ਵਲੌਗ ਬਣਾਉਣ ਵਾਸਤੇ। ਮੈਂ ਲਾਉਣੀ ਸਲਾਹ ਦੇਗੀ ਹੀਰੋ ਦਸ ਪਤਾ ਲੱਗਾ ਕਿੰਨੇ ਦਾ ਸੀਗਾ ਇਹ ਵੀਰੇ? ਚਾਲੀ ਦਾ ਖਣੀ ਪੰਤਾਲੀ ਦਾ ਹੋਇਆ। ਪੂਰੀ ਇੱਕ ਸਮੇਤ ਕਿੱਟ। ਹਾਂ।
ਉਧਰ ਦੀ ਆ ਕੇ ਦਿਖਾ ਦੇ।
ਜ਼ੋਰ ਨਾਲ ਕੀ ਗੱਲ ਏ?
ਨਾਲੇ ਪ੍ਰੈਸ਼ਰ ਵੀ ਭਾਲਦੀ ਹੈ ਨਾ ਵਿੱਚ ਵਿੱਚ, ਆਹੋ ਆਹੋ ਕਰਦੀ ਹੈ।
ਦੱਸ ਵੀ ਆਮਣੇ ਕੀ ਦੇਖਿਆ ਉਰੇ?
ਓਏ ਦਿਖਾਉਣਾ ਲੋਕਾਂ ਨੂੰ, ਤੋੜਨਾ ਨਹੀਂ ਓਏ।
ਕੀ ਆ ਬਾਈ ਆਮਣੇ?
ਆਮਨੇ ਦੱਸ ਬਈ ਆ ਚੀਜ਼ ਕੀ ਆ ਇਹ? ਤੁਸੀਂ ਵੀ ਦੱਸੋ ਬਈ ਕਮੈਂਟਾਂ 'ਚ ਕੀ ਚੀਜ਼ ਆ ਮੁੰਡੇ ਨੂੰ। ਤੂੰ ਦੱਸ ਜੋਦੇ ਕੀ ਚੀਜ਼ ਆ?
ਹੁਣ ਫਿਰ ਕਮੈਂਟਾਂ 'ਚ ਕੌਣ ਦੱਸੂਗਾ?
ਕਾਹਨੂੰ?
ਤੂੰ ਵੀ ਦੱਸ।
ਸਾਨੂੰ ਤਾਂ ਪਤਾ ਹੈਗਾ।
ਲੈ ਦੱਸ।
ਕੀ ਆ ਬਾਈ ਗੁਰੀ? ਕੀ ਆ ਇਹ ਦੱਸ ਦੇ।
ਆ ਕਲਾਨਾ ਫਿਲਟਰ ਆ।
ਪੁੰਨ ਵਾਲਾ ਇਹਦਾ ਸਾਫ਼ ਕਰਨ ਵਾਲਾ।
ਬੋਰ ਨੂੰ ਵੀ ਇੱਕਣਾ ਬਜਰੀ ਫਿਲਟਰ ਆ ਭਾਈ। ਪਾਣੀ ਗੇਰਨਾ
ਇਹ
ਨਹੀਂ ਨਹੀਂ, ਇਹ
ਦੀ ਰੋੜੇ ਬਜਰੀ ਰੇਤਾ ਫੇਰ ਉਹ ਹੁੰਦਾ।
ਤਹਾਂ ਤਹਾਂ ਬਣਾਈਆਂ ਹੋਈਆਂ ਨੇ ਜ਼ਮੀਨ ਦੀਆਂ, ਤਹਾਂ ਨੇ ਇਹ। ਕਿਤੇ ਰੋਡ ਆਉਂਦੇ ਨੇ, ਬਜਰੀ ਵੀ ਆਉਂਦੀ ਹੈ, ਰੇਤਾ ਵੀ ਆਉਂਦਾ, ਇਹ ਤਹਾਂ ਨੇ ਸਾਰੀਆਂ ਜ਼ਮੀਨ ਦੀਆਂ। ਲੋ ਜੀ, ਬੰਦਾ ਵਧੀਆ ਕੰਮ ਪਾਦਾ ਹੁਣ। ਆ ਵੀ ਖੂਨ ਦੇਣ ਨੂੰ ਫਿਰਦਾ ਸੀ ਆ ਗਰਾਜੇ ਆ, ਇਹਨੇ ਖੂਨ ਦਿੱਤਾ। ਇੱਕ ਹੋਰ ਸੀ, ਉਹ ਬਹੁਤ ਖੁਸ਼ ਸੀਗਾ, ਕਹਿੰਦਾ ਮੈਂ ਖੂਨ ਦੇ ਰਿਹਾ। ਆ ਦਿਹਾੜੀਆਂ ਨੂੰ ਪਤਾ ਕੀ ਕਰੇ? ਓਏ ਤੁਸੀਂ ਵੀ ਮੈਡਮ ਜੀ, ਇਹ ਤਾਂ ਡਰਦੇ ਨੇ ਜੀ, ਕਹਿੰਦੇ ਪਹਿਲੀ ਵਾਰੀ ਹੋਏ ਮੰਜੇ ਤੇ ਚੱਕ ਕੇ ਪਾਉਣਾ ਪਿਆ, ਮੰਜੇ ਤੇ ਚੱਕ ਕੇ ਪਾਇਆ ਉਹ।
ਇਹਦਾ ਆਟੋ 'ਚ ਵੀ ਨਹੀਂ ਸੀ ਆਉਣ ਵਾਲਾ।
ਹਜੇ ਆ ਜੇ ਕਹਿੰਦਾ, ਮੈਂ ਕਿਹਾ ਤੂੰ ਇੱਕ ਬੋਤਲ ਦੇਗਾ, ਦੋ ਤੇਰੇ ਚ ਪਾਉਣੀਆਂ ਪੈਣਗੀਆਂ।
ਇਹ ਵੀ ਪੁੰਨ ਦਾ ਕੰਮ ਆ।
ਪੁੰਨ ਦਾ ਕੰਮ ਸਰੀਰ ਵਾਲਾ ਬੰਦਾ ਹੀ ਕਰ ਸਕਦਾ।
ਲੋ ਜੀ, ਗੱਡੀ ਜਾ ਕੇ ਬਹਿ ਗਏ ਆ ਤਿੰਨ ਮੁੰਡੇ, ਦੋ ਮੁੰਡੇ ਚਲੇ ਗਏ ਬੂਟੇ ਲੈਣ। ਡਰੈਸ ਅਪ ਚੇਂਜ ਆਪਣਾ ਇਸ ਪਾਉਨੇ ਆ।
ਹੱਥ ਹੀ ਨਹੀਂ ਲਵਾਉਣਾ ਨਾ।
ਲੋ ਜੀ, ਚੱਲੇ ਆ ਇੱਥੋਂ। ਪਾਰਕਿੰਗ ਦੇਖ ਲਓ ਇਹਨਾਂ ਦੀ ਬਣਾਈ ਖੇਤ 'ਚ। ਬਹਿ ਗਈ ਸੀ ਓਏ। ਉਹ ਕਿਉਂ ਡਿੱਗੀ ਆ ਨਾ? ਉਹਦਾ ਖੇਤ ਆ ਇਹ, ਜਮੀ ਵੱਢੀ ਹੋਈ ਇੱਥੋਂ, ਜਮੀ ਵੱਢ ਲਈ ਖੱਤਾ ਉਵੇਂ ਉਬੜ ਖੁਬੜ ਛੱਡਤਾ ਗੱਡੀਆਂ ਲਈ। ਇਹਦਾ ਸਸਪੈਂਸ਼ਨ ਬਹੁਤ, ਕਿੱਟ ਬਹੁਤ ਬੈਠੀ ਹੋਈ ਆ, ਜਦੋਂ ਟਕ ਟਕ ਕਰ ਲਾ ਜਾਂਦੀ ਆ। ਅੱਜ ਇਕੱਠ ਬਹੁਤ ਆ, ਪਰ ਉਹਨਾਂ ਨਹੀਂ ਹੈਗਾ ਜਿੰਨਾ ਅੱਗੇ ਪਹਿਲੇ ਸਾਲਾਂ 'ਚ ਹੁੰਦਾ। ਉਹਦਾ ਦੂਜਾ ਹਿੱਸਾ ਵੀ ਨਹੀਂ ਹੈਗਾ ਜਿੰਨੇ ਪਹਿਲਾਂ ਹੁੰਦੇ ਸੀ ਇਕੱਠ। ਹੁਣ ਉੱਥੋਂ ਬਿਠਾਵਾਂਗੇ ਉਹਨਾਂ ਨੂੰ, ਲੈ ਕੇ ਆਣ ਦੇ ਉਹਨਾਂ ਨੂੰ ਫਲਾਂ ਦੇ ਫਲਾਂ ਦੇ ਬੂਟੇ। ਸਾਨੂੰ ਉੱਥੇ ਖੜਦੇ ਆ ਜਾ ਕੇ। ਉਹ ਨਹੀਂ ਆਉਂਦਾ ਤੇਰੇ। ਲਓ ਜੀ, ਬੂਟੇ ਲੈ ਕੇ ਪਹੁੰਚ ਗਏ ਮੁੰਡੇ। ਡਿੱਗੀ ਖੋਲਦਾ, ਡਿੱਗੀ ਧਾਰ ਦੋ ਇੱਥੋਂ ਡਿੱਗੀ।
ਚਾਬੀ ਨਾ ਕੋਈ।
ਲੋ ਜੀ, ਸਾਰੇ ਲੁਧਿਆਣੇ 'ਚ ਧੱਕੇ ਧੌਲੇ ਖਾਂਦੇ ਹੋਏ ਗਿੱਲ ਡੈਰੀਜ਼, ਪੰਜ ਵੱਜਣ ਵਾਲੇ ਨੇ, ਪਹੁੰਚ ਗਿਆ ਆ ਮੁੰਡਾ। ਰਕਤਦਾਨ ਕਰਕੇ ਆਇਆ, ਖੂਨਦਾਨ ਸਭ ਤੋਂ ਵੱਡਾ ਦਾਨ ਆ। ਹਾਂ, ਗੱਡੀ ਕੀ
ਦੇਖ ਕੇ ਚੱਲ,
ਉਹਨੇ ਗੱਡੀ ਦੇਖਣੀ ਆ ਭਾਈ।
ਫਿਰ ਪੈਸੇ ਫੜਾਵਾਂਗੇ।
ਆਪਾਂ ਲਈ ਚੱਲਾਂਗੇ, ਉਹਨਾਂ ਨੂੰ ਕਹਾਂਗੇ ਫਿਰ ਨਾਲ ਬੈਠੋ ਇੱਕ ਬੰਦਾ, ਰੁਪਈਏ ਤੁਹਾਨੂੰ ਪਿੰਡ ਜਾ ਕੇ ਦੇਵਾਂਗੇ। ਫਰੀ ਵਾਲੀ ਬੋਤਲ ਸਾਡੀ ਰੱਖ ਹੀ ਗਏ ਸੀ, ਮੰਗਾਈ ਆ ਗਿਆ ਕਿ ਇਹਨਾਂ ਦਾ ਵੀ ਬੋਤਲ ਲਿਆ ਕੇ ਦਿਓ ਭਾਈ ਫਰੀ ਵਾਲੀ, ਤੀਹ ਰੁਪਈਆਂ ਦੀ ਹੈ। ਇਹ ਠੱਗ ਠਗਈਆ ਬੜਾ ਚੱਲਦਾ, ਤੁਸੀਂ ਕਰ ਲਿਆ ਕਰੋ ਓਕੇ ਰਿਪੋਰਟ ਇਹਨਾਂ ਨਾਲ। ਤਿੰਨੇ ਫੋਨ ਤੇ ਲੱਗੇ ਪਏ ਨੇ ਹੁਣ। ਜੋਦੇ ਆ ਗਈ ਕਰੀ ਓਏ, ਆ ਗਈ ਕਰੀ ਨਾ ਪੀਸ ਨੂੰ। ਲੈ ਵੀ ਤੇਰਾ ਗਿੱਲ ਡੈਰੀ ਤੇ ਡੋਲਣ ਡਾਲਣ ਤੋਂ ਬਾਅਦ ਮੁੰਡੇ ਤੁਰ ਪਿਆ ਦੁਬਾਰਾ ਪਿੰਡ ਨੂੰ ਡੋਲ ਡਲੀਆ ਕਰਕੇ। ਉਹ ਜਦੋਂ ਤੈਨੂੰ ਸਾਦੇ ਨੇ ਓਏ, ਕਹਿੰਦਾ ਜਿਹਨੇ ਡੋਲਿਆ ਕੋਕ ਨੂੰ ਲੈ ਕੇ ਓਵਰੇ ਉਹਦਾ ਸਾਫ਼ ਕਰਾਉਣਾ। ਲਓ ਜੀ, ਖਰੀਦਾ ਖਰਾਦੀ ਵੀ ਚੱਲ ਵੀ ਗਿੱਲ ਡੈਰੀ। ਤਵਾ ਲੈ ਲਿਆ, ਤਵਾ ਕਿੰਨੇ ਦਾ?
ਵਧੀਆ ਚੀਜ਼ ਆ।
ਇਹਤੇ ਰੋਟੀ ਬਣੂਗੀ, ਚੁੱਲ੍ਹੇ ਤੇ ਰੋਟੀ ਬਣੂਗੀ ਗੁਰੂ, ਇਹਦੀ ਰੋਟੀ ਖਾਣੀ ਆਪਾਂ ਨੇ, ਚੈੱਕ ਕਰਨਾ ਆਪਾਂ ਨੇ ਜਾ ਕੇ।
ਚਾਚੀ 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 ਲਵੇ ਰੋਟੀ ਖਾਵਾਂਗੇ ਜਾ ਕੇ।
ਲਓ ਜੀ, ਗੱਡੀਆਂ ਦਾ ਸੌਦਾ ਕਰਨ ਪਹੁੰਚ ਗਿਆ ਮੁੰਡੇ ਦਾ, ਗੱਡੀ ਦਾ ਸੌਦਾ ਕਰਾਉਣਾ ਆ। ਵਿੱਚ ਘੜੇ ਰੁੜ ਗਏ ਧਾਰੇ ਨੂੰ ਸੈੱਟ ਕਰਕੇ। ਹੁਣ ਦੇਖਦੇ ਆ ਗੱਡੀ ਪਸੰਦ ਆਉਂਦੀਆਂ ਨੇ ਤੇ ਚਾਰ ਪੰਜ ਨੇ, ਇੱਕੋ ਜਿਹੀਆਂ ਮਿਲ ਗਈਆਂ ਜਿਹੜੀਆਂ ਨਾ ਫਿੱਟ ਨਹੀਂ ਬੈਠੀ ਗਾਂ ਵਾਲੇ ਬੰਦੇ ਦੇ ਭਾਈ ਡੀਲਰ ਦੇ। ਤਿੰਨ ਗੱਡੀਆਂ ਮੁੰਡੇ ਦਿਖਾ ਦੀਆਂ, ਚਾਰ ਲਓ ਜੀ, ਕਰਦੇ ਹਾਂ ਵੀਡੀਓ the and. ਘਰੇ ਪਹੁੰਚ ਗਏ ਹਾਂ ਤੇ ਕਰਦੇ ਹਾਂ ਵੀਡੀਓ ਦਾ ਐਂਡ। ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਕੁਛ ਵੀ ਵਧੀਆ ਲੱਗਿਆ, ਛੋਟਾ ਮੋਟਾ ਵਲੌਗ ਆ। ਬਾਕੀ ਦੇਖਦੇ ਹਾਂ ਕਿੱਦਾਂ ਦਾ ਬਣਿਆ, ਹਜੇ ਨੇ ਬਣਾਇਆ ਸਾਰਾ ਇਹ। ਬਾਕੀ ਕਰਦੇ ਹਾਂ ਐਂਡ।